ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜੀ ਜਿਹੜੇ ਲੱਡੂ ਤਿਆਰ ਕਰਾਂਗੇ, 10 ਮਿੰਟ ਵਿੱਚ ਹੀ ਤਿਆਰ ਹੋ ਜਾਣਗੇ, ਲੱਗ ਲਓ 10 ਤੋਂ 15 ਮਿੰਟ ਹੀ ਲੱਗਣਗੇ। ਆਪਾਂ ਗੈਸ ਵੀ ਨਹੀਂ ਜਲਾਵਾਂਗੇ ਤੇ ਘਿਓ ਦੀ ਵੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਆਪਾਂ ਛੋਲਿਆਂ ਤੋਂ ਤਿਆਰ ਕਰਾਂਗੇ। ਸ਼ੂਗਰ ਰੋਗੀਆਂ ਲਈ ਵੀ ਲਾਹੇਵੰਦ ਆ ਤੇ ਬੱਚਿਆਂ ਲਈ ਤਾਂ ਇਹ ਬਹੁਤ ਜ਼ਿਆਦਾ ਹੀ ਫਾਇਦੇਮੰਦ ਆ ਜੀ। ਬਾਜ਼ਾਰ ਦੀਆਂ ਮਠਿਆਈਆਂ ਕੈਮੀਕਲ ਨਾਲੋਂ ਤਾਂ ਇਹ ਚੰਗਾ ਹੈ ਤੇ ਔਰ ਬਹੁਤ ਸਸਤੇ ਵਿੱਚ ਬਣੇਗੀ। ਆਪਾਂ ਅੱਧੇ ਕਿਲੋ ਛੋਲੇ ਤੋਂ ਬਹੁਤ ਸਸਤੇ ਵਿੱਚ ਇੰਨੀ ਮਠਿਆਈ ਤਿਆਰ ਕਰਾਂਗੇ। ਆਪਾਂ ਜੀ ਇੱਕ ਕੌਲਾ ਛੋਲਿਆਂ ਦਾ ਲਿਆ ਹੈ। ਇਹ ਜੀ ਅੱਧਾ ਕਿਲੋ ਛੋਲੇ ਹਨ, ਭੁੱਜੇ ਹੋਏ ਛੋਲੇ ਹਨ ਤੇ ਇਹਨਾਂ ਨੂੰ ਆਪਾਂ ਮਸਲ ਕੇ ਇਹਨਾਂ ਦਾ ਛਿਲਕਾ ਉਤਾਰ ਲਾਂਗੇ। ਥੋੜ੍ਹੇ ਜਿਹੇ ਛੋਲੇ ਮੈਂ ਹੋਰ ਪਾ ਲਏ ਸੀ ਤੇ ਆਪਣੀ ਇੱਕ ਕੌਲੀ ਬਣ ਗਈ। ਅੱਧਾ ਕਿਲੋ ਛੋਲੇ ਹਨ। ਇਹ ਕਾਜੂ ਤੇ ਬਦਾਮ ਲਏ, ਇਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਖਸਖਾਸ ਪਾਵਾਂਗੇ। ਖਸਖਾਸ ਜੀ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ ਤੇ ਜਿਵੇਂ ਮੌਸਮ ਬਦਲਦਾ ਪਿਆ, ਛਿੱਕਾ ਜ਼ੁਕਾਮ ਆਮ ਹੀ ਲੋਕਾਂ ਨੂੰ ਲੱਗ ਜਾਂਦਾ, ਉਹ ਵੀ ਇਹ ਫਾਇਦੇਮੰਦ ਰਹਿਣਗੇ ਲੱਡੂ ਬਹੁਤ ਜ਼ਿਆਦਾ। ਆਪਾਂ ਜੀ ਦੋ ਭਾਗਾਂ ਵਿੱਚ ਲੱਡੂ ਵੰਡੇ ਆ। ਇਹ ਬੱਚਿਆਂ ਵਾਸਤੇ ਤਿਆਰ ਕਰ ਰਹੇ ਆ ਤੇ ਉਹ ਆਪਣੇ ਵਾਸਤੇ। ਤੁਸੀਂ ਵੀ ਇਸ ਤਰ੍ਹਾਂ ਇਹ ਦੇਸੀ ਖੰਡ ਲਈ ਆਪਾਂ, ਜਿੰਨੀ ਕੁ ਮਿੱਠਾ ਖਾਂਦੇ ਆ ਓਨਾ ਕੁ ਤੁਸੀਂ ਲੈ ਸਕਦੇ ਹੋ। ਤੇ ਆਪਾਂ ਸ਼ੱਕਰ ਲਈ ਏ, ਔਰਗੈਨਿਕ ਸ਼ੱਕਰ ਆ ਜੀ, ਤੇ ਆਪਾਂ 2 ਚਮਚ ਹੀ ਲਈ ਏ ਤੇ ਖੰਡ ਥੋੜ੍ਹੀ ਜਿਹੀ ਜ਼ਿਆਦਾ ਲਈ ਏ। ਤੇ ਆਪਾਂ ਖਸਖਾਸ ਤੇ ਬਦਾਮ ਤੇ ਕਾਜੂ ਇਹ ਵੀ ਅੱਧੇ ਅੱਧੇ ਕਰਕੇ ਵੰਡ ਲਵਾਂਗੇ। ਇਹ ਜੀ ਮੈਂ ਕਿਹਾ ਅਲੱਗ-ਅਲੱਗ ਕੀ ਦੱਸਣੇ, ਇੱਕੇ ਦਮ ਹੀ ਦੱਸਦਾ, ਕਿਉਂਕਿ ਇਹ ਤਾਂ 10 ਮਿੰਟ ਵਿੱਚ ਮਠਿਆਈ ਤਿਆਰ ਹੋ ਜਾਂਦੀ, ਬਹੁਤ ਹੀ ਸਵਾਦਿਸ਼ਟ। ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ ਸਾਰਿਆਂ ਨੂੰ। ਤੇ ਆਪਾਂ ਜੀ ਗ੍ਰਾਈਂਡ ਕਰ ਲਿਆ ਆਪਣੀ ਦੇਸੀ ਖੰਡ ਵਾਲੇ ਆ। ਪਹਿਲਾਂ ਆਪਾਂ ਲੱਡੂ ਜਿਹੜੇ ਬਣਾਉਣੇ ਆ, ਇਹ ਜੀ ਦੇਸੀ ਖੰਡ ਵਾਲਾ ਆਪਣਾ ਇਸ ਤਰ੍ਹਾਂ ਤਿਆਰ ਹੋ ਗਿਆ। ਇਹ ਜੀ ਆਪਣਾ ਸ਼ੱਕਰ ਵਾਲਾ, ਇਹਦਾ ਕਲਰ ਥੋੜ੍ਹਾ ਜਿਹਾ ਡਾਰਕ ਹੋਏਗਾ ਤੇ ਉਹ ਜਿਹੜੀ ਦੇਸੀ ਖੰਡ ਦੀ ਵਰਤੋਂ ਕੀਤੀ ਉਹ ਬੱਚਿਆਂ ਵਾਸਤੇ। ਤੇ ਇਹਦੇ ਵਿੱਚ ਆਪਾਂ ਦੁੱਧ ਲਿਆ ਹੈ, ਦੁੱਧ ਨਾਲ ਆਪਾਂ ਇਹਦਾ ਆਟੇ ਦੀ ਤਰ੍ਹਾਂ ਲਗਾਵਾਂਗੇ। ਦੁੱਧ ਆਪਾਂ ਗਰਮ ਕੀਤਾ ਹੈ, ਕੱਚਾ ਦੁੱਧ ਨਹੀਂ ਲੈਣਾ, ਉਬਲਿਆ ਹੋਇਆ ਦੁੱਧ ਲੈਣਾ ਤੇ ਇਹਨੂੰ ਆਪਾਂ ਠੰਡਾ ਕਰ ਲਿਆ ਸੀ ਤੇ ਉਹਦੇ ਨਾਲ ਆਪਾਂ ਇਹਨੂੰ ਗੁੰਨਾਂਗੇ ਇਸ ਤਰ੍ਹਾਂ। ਇਹਦੇ ਵਿੱਚ ਵੀ ਜੀ ਘਿਓ ਦੀ ਲੋੜ ਨਹੀਂ ਪੈਂਦੀ। ਤੇ ਰੱਖੜੀ ਤੇ ਤੁਸੀਂ ਲਾ ਲਓ ਜੀ ਅੱਧਾ ਕਿਲੋ ਛੋਲੇ 50 ਰੁਪਏ ਦੇ ਆਉਂਦੇ ਆ ਤੇ 50 ਰੁਪਏ ਦੇ ਦੂਜਾ ਸਮਾਨ ਲਾ ਲਓ, ਵੈਸੇ ਇੰਨਾ ਹੈ ਤਾਂ ਨਹੀਂ, ਤੇ 100 ਰੁਪਏ 'ਚ ਤੁਹਾਡੀ ਇੰਨੀ ਮਠਿਆਈ ਬਣ ਗਈ। ਤੇ ਤੁਸੀਂ ਬਾਜ਼ਾਰਾਂ 'ਚ ਕੀ ਖਾਣ ਜਾਣਾ ਕਿ ਨਿਰਾ ਕੈਮੀਕਲ। ਤੇ ਆ ਜਿਹੜੀ ਇਹ ਬੱਚਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਏਗੀ, ਕਿਉਂਕਿ ਆਪਾਂ ਇਹਦੇ ਵਿੱਚ ਖੰਡ ਦੀ ਵਰਤੋਂ ਕੀਤੀ ਹੈ ਤੇ ਬੱਚੇ ਤੁਹਾਨੂੰ ਪਤਾ ਮਿੱਠਾ ਘੱਟ ਵੀ ਨਹੀਂ ਖਾਂਦੇ। ਤੇ ਆਪਾਂ ਆਪਣੇ ਲਈ ਸ਼ੱਕਰ ਦੇ ਲੱਡੂ ਤਿਆਰ ਕਰਾਂਗੇ। ਤੁਸੀਂ ਸ਼ੂਗਰ ਰੋਗੀਆਂ ਲਈ 1 ਚਮਚ ਸ਼ੱਕਰ ਵੀ ਲੈ ਸਕਦੇ, ਤੁਸੀਂ ਚਾਹੋ ਤਾਂ ਮਿਸ਼ਰੀ ਵੀ ਲੈ ਸਕਦੇ ਹੋ। ਤੇ ਉਹ ਆਟਾ ਗੁੰਨ ਲਿਆ, ਹੁਣ ਆਪਾਂ ਇਹ ਜਿਹੜਾ ਸ਼ੱਕਰ ਵਾਲਾ ਇਹ ਵੀ ਆਟਾ ਲਗਾਵਾਂਗੇ। ਤੇ ਇਹ ਥੋੜ੍ਹਾ ਜਿਹਾ ਕਰੜਾ ਆਟਾ ਲਗਾਉਣਾ ਹੈ। ਮੇਰਾ ਜਿਹੜਾ ਉਹ ਥੋੜ੍ਹਾ ਜਿਹਾ ਪਤਲਾ ਹੋ ਗਿਆ, ਪਰ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ ਕਿ ਥੋੜ੍ਹਾ ਜਿਹਾ ਕਰੜਾ ਆਟਾ ਲਗਾਵੋ।
ਤੇ ਇਹ ਜੀ ਝਟਪਟ ਹੀ ਤਿਆਰ ਹੋ ਜਾਂਦੇ। 10 ਮਿੰਟ ਲੱਗੇ ਸਿਰਫ ਮੇਰੇ ਦੋ ਤਰ੍ਹਾਂ ਦੇ ਲੱਡੂ ਬਣਾਉਣ 'ਚ। ਬਸ ਆਪਾਂ ਨੂੰ ਛੱਟਣ 'ਚ ਹੀ ਛੋਲੇ ਥੋੜ੍ਹਾ ਜਿਹਾ ਟਾਈਮ ਲੱਗਾ, ਕਿਉਂਕਿ ਇਹਦੇ ਵਿੱਚ ਜੀ ਛਿਲਕੇ ਦਾ ਟੇਸਟ ਵਧੀਆ ਨਹੀਂ ਆਵੇਗਾ, ਵਧੀਆ ਨਹੀਂ ਲੱਗੇਗਾ। ਤੇ ਇਹਦੇ ਵਿੱਚ ਜੀ ਤੁਸੀਂ ਖਾਓਗੇ, ਤੁਹਾਨੂੰ ਕਸਕਾਸ ਦੇ ਦਾਣੇ ਵੀ ਆਉਣਗੇ। ਤੇ ਤੁਹਾਡੇ ਲਈ ਇਹ ਸਾਰੀਆਂ ਚੀਜ਼ਾਂ ਹੀ ਬਹੁਤ ਲਾਹੇਵੰਦ ਆ ਸਰੀਰ ਲਈ। ਤੇ ਤੁਸੀਂ ਰੱਖੜੀ ਲਈ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਭੈਣਾਂ ਵੀ ਆਪਦੇ ਲਈ ਸਿਹਤਮੰਦ ਚੀਜ਼ ਹੀ ਬਣਾ ਕੇ ਖਾਣ। ਤੇ ਇਹ ਜੀ ਦੋ ਤਰ੍ਹਾਂ ਦੇ ਆਪਾਂ ਲੱਡੂ ਤਿਆਰ ਕਰਾਂਗੇ। ਇਹ ਜੀ ਪਹਿਲਾਂ ਆਪਾਂ ਖੰਡ ਵਾਲੇ, ਥੋੜ੍ਹਾ ਜਿਹਾ ਘਿਓ ਲਾ ਲਾਂਗੇ ਹੱਥਾਂ ਨੂੰ, ਤੇ ਜਿਹੜੇ ਖੰਡ ਵਾਲੇ ਆ ਉਹ ਲੱਡੂ ਤਿਆਰ ਕਰਾਂਗੇ। ਇਹ ਤੁਸੀਂ ਫਰਿੱਜ ਵਿੱਚ ਜੀ ਤਾਂ 2 ਤੋਂ 3 ਦਿਨ ਫਰਿੱਜ ਵਿੱਚ ਵੀ ਇਹਨਾਂ ਨੂੰ ਰੱਖ ਸਕਦੇ ਹੋ, ਬਾਹਰ ਨਹੀਂ ਇਹਨਾਂ ਨੇ ਰਹਿਣਾ, ਕਿਉਂਕਿ ਇਹਦੇ ਵਿੱਚ ਆਪਾਂ ਦੁੱਧ ਦੀ ਵਰਤੋਂ ਕੀਤੀ ਹੈ। ਤੇ ਸਵਾਦਿਸ਼ਟ ਇੰਨੇ ਜ਼ਿਆਦਾ ਜੀ, ਬੱਚੇ ਵੀ ਇਹਨਾਂ ਨੂੰ ਮੰਗ ਮੰਗ ਕੇ ਖਾਣਗੇ। ਆਪਣੇ ਤਾਂ ਜੀ ਇੱਕ ਦਿਨ 'ਚ ਹੀ ਖਤਮ ਹੋ ਜਾਣੇ ਆ। ਤੇ ਆਪਾਂ ਤਾਂ ਤੁਹਾਨੂੰ ਦੱਸਦੇ ਹੀ ਆ ਵੀ ਤੁਸੀਂ ਇਸ ਤਰ੍ਹਾਂ ਬੜੀ ਆਸਾਨੀ ਨਾਲ ਘਰ ਵਿੱਚ ਬਣਾ ਸਕਦੇ ਹੋ। ਤੇ ਬਾਜ਼ਾਰਾਂ ਵਿੱਚ ਜੀ ਹੁਣ ਕੋਈ ਖੋਏ ਦੀ ਵੀਡੀਓ ਨਹੀਂ ਪਾ ਰਿਹਾ, ਮਿਲਾਵਟੀ ਖੋਇਆ ਆ ਰਿਹਾ ਹੈ, ਸਾਰਾ ਕੁਛ ਮਿਲਾਵਟੀ। ਦੁੱਧ ਤਾਂ ਪੂਰਾ ਨਹੀਂ ਹੁੰਦਾ ਤੇ ਇਹਨਾਂ ਕੋਲੋਂ ਇੰਨਾ ਖੋਇਆ ਕਿੱਥੋਂ ਆ ਜਾਂਦਾ, ਤੁਸੀਂ ਆਪ ਹੀ ਸੋਚੋ। ਤੇ ਇਹ ਹੁਣ ਆਪਾਂ ਸ਼ੱਕਰ ਵਾਲੇ ਵੱਟੇ, ਤੇ ਕਲਰ ਦਾ ਦੇਖੋ ਤੁਸੀਂ, ਥੋੜ੍ਹਾ ਜਿਹਾ ਉਹਦੇ ਨਾਲੋਂ ਫਰਕ ਆ। ਤੇ ਤੁਸੀਂ ਸਜਾ ਆਪ ਹੀ ਸਕਦੇ ਹੋ, ਚਾਹੇ ਬਰੀਕ ਬਰੀਕ ਕੱਟ ਕੇ ਬਦਾਮ ਪਾ ਦਿਓ, ਚਾਹੇ ਪਿਸਤੇ ਪਾ ਦਿਓ। ਬਹੁਤ ਹੀ ਸੋਹਣੀ ਤਰ੍ਹਾਂ ਇਹ ਸੋਹਣੇ ਵੀ ਦੇਖਣ 'ਚ ਲੱਗਣਗੇ, ਖਾਣ 'ਚ ਤਾਂ ਇਹ ਜੀ ਮੂੰਹ 'ਚ ਪਾਉਂਦਿਆਂ ਨਾਲ ਹੀ ਘੁਲ ਜਾਣਗੇ। ਤੇ ਸ਼ੂਗਰ ਰੋਗੀ ਵੀ ਇਹਨੂੰ ਖਾ ਸਕਦੇ ਆ। ਤੇ ਇਹ ਆਪਾਂ ਇਹਨਾਂ ਨੂੰ ਬਦਾਮ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗੇ ਆ ਬਦਾਮ ਲਗਾ ਕੇ, ਕਿੰਨੇ ਵਧੀਆ ਇਹ ਲੱਗਦੇ ਆ, ਕੋਈ ਬਿਨਾਂ ਘਿਓ ਤੋਂ ਜਾਂ ਬਿਨਾਂ ਗੈਸ ਚਲਾਏ ਤੋਂ। ਤੇ ਬਾਜ਼ਾਰ ਵਿੱਚ ਤਾਂ ਆਪਾਂ ਨੂੰ ਕੋਈ ਐਵੇਂ ਦੀ ਮਠਿਆਈ ਮਿਲਦੀ ਵੀ ਨਹੀਂ ਗੀ। ਤੇ ਬੱਚਿਆਂ ਨੂੰ ਆਪਦਿਆਂ ਨੂੰ ਸ਼ੁੱਧ ਤੇ ਵਧੀਆ ਜੀ ਘਰ ਵਿੱਚ ਬਣਿਆ ਖਵਾਓ। 100 ਰੁਪਏ ਵਿੱਚ ਇੰਨੀ ਮਠਿਆਈ ਤਿਆਰ ਹੋ ਗਈ ਤੇ ਹੋਰ ਆਪਾਂ ਨੂੰ ਕੀ ਚਾਹੀਦਾ ਹੈ? ਤੁਸੀਂ ਵੀ ਜ਼ਰੂਰ ਤਿਆਰ ਕਰਨੀ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।